ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਰਾਤ ਨੂੰ ਸੌਣ ਲੱਗੇ ਆਪਣੇ ਬਿਸਤਰ ਤੇ ਲੇਟੇ ਲੇਟੇ ਹੀ ਇਹ ਪੰਜ ਗੱਲਾਂ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਗੱਲਾਂ ਸਾਡੇ ਜੀਵਨ ਤੇ ਜਾਦੂ ਵਾਂਗ ਅਸਰ ਕਰਦੀਆਂ ਨੇ, ਭਾਵ ਕਿ ਸਾਡੇ ਜੀਵਨ ਦੇ ਵਿੱਚ ਬਹੁਤ ਚੰਗਾ ਪ੍ਰਭਾਵ ਪਾਉਂਦੀਆਂ ਨੇ। ਖਾਸ ਕਰਕੇ ਉਹ ਭੈਣ ਭਰਾ ਇਹ ਗੱਲਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜ਼ਰੂਰ ਕਰਿਆ ਕਰੋ, ਜੋ ਕਹਿ ਦਿੰਦੇ ਨੇ ਕਿ ਸਾਡੇ ਤਾਂ ਕੰਮ ਧੰਦੇ ਬਹੁਤ ਜ਼ਿਆਦਾ ਏ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ, ਅਸੀਂ ਕਿਹੜੇ ਵੇਲੇ ਪਾਠ ਕਰੀਏ, ਕਿਹੜੇ ਵੇਲੇ ਅਸੀਂ ਪ੍ਰਮਾਤਮਾ ਦਾ ਨਾਮ ਜਪੀਏ। ਤਾਂ ਉਹ ਭੈਣ ਭਰਾ ਰਾਤ ਨੂੰ ਸੌਣ ਵੇਲੇ ਇਹ ਪੰਜ ਗੱਲਾਂ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਕਰਕੇ ਸੌਂਇਆ ਕਰੋ, ਕਿਉਂਕਿ ਰਾਤ ਵੇਲੇ ਜਦੋਂ ਆਪਾਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਲੈਂਦੇ ਆ, ਸਾਰੇ ਕੰਮ ਧੰਦੇ ਕਰਕੇ ਵਿਹਲੇ ਹੋ ਜਾਂਦੇ ਆ, ਤਾਂ ਉਦੋਂ ਤਾਂ ਆਪਾਂ 5 ਮਿੰਟ ਕੱਢ ਸਕਦੇ ਆ ਨਾ। ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ ਇਹ ਕੱਢੇ ਹੋਏ 5 ਮਿੰਟ ਸਾਡੇ ਜੀਵਨ ਨੂੰ ਬਦਲ ਦੇਣਗੇ। ਸਾਡੇ ਉੱਤੇ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਸਾਡੇ ਔਖੇ ਔਖੇ ਕੰਮ ਧੰਦੇ ਵੀ ਕਰਨੇ ਆਸਾਨ ਹੋ ਜਾਣਗੇ। ਸਾਡੇ ਮਨ ਦੇ ਜੋ ਵੀ ਬੋਝ ਆ, ਚਿੰਤਾਵਾਂ, ਪਰੇਸ਼ਾਨੀਆਂ ਨੇ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਇਹ ਪੰਜ ਗੱਲਾਂ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਕਰਕੇ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਇਹ ਪੰਜ ਗੱਲਾਂ ਕਰਨ ਦੇ ਨਾਲ ਅਸੀਂ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਨੇੜੇ ਹੁੰਨੇ ਆ। ਤਾਂ ਇਹ ਪੰਜ ਗੱਲਾਂ ਕਿਹੜੀਆਂ ਨੇ, ਕਿੰਜ ਕਰਨੀਆਂ ਨੇ, ਕਿੰਜ ਸਾਡੇ ਜੀਵਨ ਤੇ ਚੰਗਾ ਅਸਰ ਕਰਦੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਕਰਨੀ ਹੈ ਪਰਮਪਿਤਾ ਪਰਮਾਤਮਾ ਜੀ ਦੇ ਨਾਲ, ਉਹ ਜੋ ਸਾਨੂੰ ਪੰਜਵੇਂ ਪਾਤਸ਼ਾਹ ਜੀ ਨੇ ਕਰਨ ਨੂੰ ਕਹੀ ਆ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੇ ਸਾਨੂੰ ਹਰ ਸਾਹ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨ ਨੂੰ ਕਿਹਾ ਹੈ। ਪਰ ਆਪਣੇ ਇੰਨੇ ਵੱਡੇ ਭਾਗ ਕਿੱਥੇ, ਆਪਾਂ ਨੂੰ ਅਜੇ ਇੰਨੀ ਸੋਝੀ ਕਿੱਥੇ ਆਈ ਕਿ ਅਸੀਂ ਹਰ ਸਾਹ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰ ਸਕੀਏ। ਸਾਡੇ ਤਾਂ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਹੀ ਨਹੀਂ ਮੁੱਕਦੀਆਂ। ਅਸੀਂ ਉਹਨਾਂ ਚੀਜ਼ਾਂ ਨੂੰ ਯਾਦ ਨਹੀਂ ਰੱਖਦੇ, ਉਹਨਾਂ ਚੀਜ਼ਾਂ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ ਜੋ ਪਰਮਾਤਮਾ ਨੇ ਸਾਨੂੰ ਦਿੱਤੀਆਂ ਨੇ, ਬਲਕਿ ਅਸੀਂ ਉਹਨਾਂ ਚੀਜ਼ਾਂ ਨੂੰ ਯਾਦ ਕਰ ਕਰਕੇ ਦੁਖੀ ਹੁੰਨੇ ਆ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ। ਫਿਰ ਉਹਨਾਂ ਚੀਜ਼ਾਂ ਦੇ ਲਈ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਨੂੰ ਤੁਸੀਂ ਆਹ ਚੀਜ਼ ਨਹੀਂ ਦਿੱਤੀ, ਉਹ ਚੀਜ਼ ਨਹੀਂ ਦਿੱਤੀ। ਭਾਵੇਂ ਕਿ ਉਹ ਚੀਜ਼ ਸਾਨੂੰ ਨਾ ਮਿਲਣ ਦੇ ਵਿੱਚ ਸਾਡਾ ਹੀ ਭਲਾ ਹੈ, ਪਰ ਅਸੀਂ ਉਸ ਗੱਲ ਨੂੰ ਨਹੀਂ ਸਮਝਦੇ। ਅਸੀਂ ਤਾਂ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਉਲਾਂਭੇ ਦਿੰਦੇ ਹਾਂ, ਪਰ ਇਹ ਛੱਡ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਨਾ ਹੈ। ਹਰ ਚੀਜ਼ ਦੇ ਲਈ ਸ਼ੁਕਰਾਨਾ। ਜੋ ਵੀ ਦਿਨ ਭਰ ਦੇ ਵਿੱਚ ਤੁਹਾਨੂੰ ਦਾਤਾਂ ਮਿਲੀਆਂ, ਖੁਸ਼ੀਆਂ ਮਿਲੀਆਂ, ਕੋਈ ਚੀਜ਼ ਲੈ ਕੇ ਆਏ ਹੋ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜੇਕਰ ਪੂਰੇ ਦਿਨ ਦੇ ਵਿੱਚ ਕੁਝ ਵੀ ਸ਼ੁਕਰਾਨਾ ਕਰਨ ਨੂੰ ਨਹੀਂ ਹੈ ਨਾ, ਤਾਂ ਦੋ ਵਕਤ ਦੀ ਰੋਟੀ ਦਾ ਹੀ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ, ਧੰਨਵਾਦ, ਤੁਸੀਂ ਦੋ ਵਕਤ ਦੀ ਰੋਟੀ ਦਿੱਤੀ। ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਮੈਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ, ਤੁਹਾਡੀ ਕਿਰਪਾ ਦੇ ਨਾਲ ਮੈਂ ਇਹ ਖਾਧੀ ਹੋਈ ਰੋਟੀ ਨੂੰ ਪਚਾ ਰਿਹਾ ਹਾਂ, ਇਹਦੇ ਲਈ ਸ਼ੁਕਰਾਨਾ ਕਰੋ। ਆਪਣੇ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰੋ। ਕਹਿਣ ਦਾ ਮਤਲਬ ਇੰਨਾ ਕਿਹਾ ਵੀ ਜੇ ਆਪਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨ ਬੈਠੀਏ ਨਾ, ਸ਼ਬਦ ਮੁੱਕ ਜਾਣਗੇ, ਪਰ ਆਪਾਂ ਵਾਹਿਗੁਰੂ ਜੀ ਦਾ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰ ਸਕਦੇ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸਾਡੇ ਮੰਗਿਆਂ ਵੀ ਸਾਨੂੰ ਬਹੁਤ ਕੁਝ ਦਿੱਤਾ ਹੈ, ਬਿਨਾਂ ਮੰਗਿਆਂ ਤੋਂ ਵੀ ਸਾਨੂੰ ਬਹੁਤ ਕੁਝ ਦਿੱਤਾ ਹੈ। ਬੜੀਆਂ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਈਆਂ ਨੇ ਜਿਨ੍ਹਾਂ ਦੀ ਸਾਨੂੰ ਕਦਰ ਨਹੀਂ ਆ। ਇਹ ਸੋਹਣੇ ਸਰੀਰ ਦੀ ਕਦਰ ਕੋਈ ਕੋਈ ਕਰਦਾ ਹੈ। ਸੋ ਜੇਕਰ ਤੁਸੀਂ ਤੰਦਰੁਸਤ ਹੋ, ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਅਤੇ ਜਦੋਂ ਆਪਾਂ ਸ਼ੁਕਰਾਨਾ ਕਰਦੇ ਆ ਨਾ, ਇੱਕ ਤਾਂ ਸਾਡੇ ਮਨ ਨੂੰ ਸਬਰ ਸੰਤੋਖ ਆਉਂਦਾ ਹੈ, ਸਾਨੂੰ ਪਤਾ ਲੱਗਦਾ ਵੀ ਅਸੀਂ ਕਿੰਨੇ ਧਨੀ ਆ। ਦੂਸਰਾ, ਜਿੰਨਾ ਹੀ ਸ਼ੁਕਰਾਨਾ ਕਰਦੇ ਜਾਂਦੇ ਆ, ਉਨਾ ਹੀ ਪਰਮਪਿਤਾ ਪਰਮਾਤਮਾ ਦੇ ਨੇੜੇ ਹੁੰਦੇ ਆ। ਪਰਮਾਤਮਾ ਦੀ ਸਾਡੇ ਉੱਤੇ ਕਿਰਪਾ ਹੁੰਦੀ ਆ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਆ। ਇਸ ਕਰਕੇ ਸ਼ੁਕਰਾਨਾ ਜ਼ਰੂਰ ਕਰਨਾ ਹੈ। ਸਵੇਰੇ ਉੱਠਦਿਆਂ ਸਾਰ ਵੀ ਸ਼ੁਕਰਾਨਾ, ਰਾਤ ਨੂੰ ਸੌਣ ਵੇਲੇ ਵੀ ਸ਼ੁਕਰਾਨਾ, ਇਹ ਦੋ ਵੇਲੇ ਦਾ ਸ਼ੁਕਰਾਨਾ ਜ਼ਰੂਰ ਕਰੀਏ। ਉਸ ਤੋਂ ਬਾਅਦ ਦੂਸਰੀ ਗੱਲ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਕਰਕੇ ਸੌਣੀ ਆ। ਭਾਵੇਂ ਕਿ ਉਹ ਪਰਮਪਿਤਾ ਪਰਮਾਤਮਾ ਜੀ ਸਭ ਕੁਝ ਜਾਣਦੇ ਆ, ਕਿਉਂਕਿ ਉਹ ਅੰਤਰਜਾਮੀ ਪਾਤਸ਼ਾਹ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਸਾਡੇ ਦਿਲਾਂ ਦੀਆਂ ਜਾਣਦੇ ਨੇ। ਸਾਡੇ ਦਿਲ ਦੇ ਵਿੱਚ ਕੀ ਚੱਲਦਾ ਹੈ ਨਾ, ਉਹ ਸਿਰਫ ਸਾਨੂੰ ਪਤਾ ਜਾਂ ਸਾਡੇ ਪਰਮਪਿਤਾ ਪਰਮਾਤਮਾ ਨੂੰ। ਅਸੀਂ ਉਹਨਾਂ ਤੋਂ ਕੁਝ ਵੀ ਛੁਪਾ ਨਹੀਂ ਸਕਦੇ। ਪਰ ਫਿਰ ਵੀ ਜਦੋਂ ਆਪਾਂ ਕੁਝ ਗੱਲਾਂ ਮੂੰਹੋਂ ਬੋਲ ਕੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਕਰਦੇ ਆ ਨਾ, ਪੂਰੀ ਇਮਾਨਦਾਰੀ ਦੇ ਨਾਲ ਕਰਦੇ ਆ, ਤਾਂ ਪਰਮਾਤਮਾ ਜੀ ਸਾਡੇ ਤੇ ਜ਼ਰੂਰ ਮਿਹਰਬਾਨ ਹੁੰਦੇ ਆ। ਇਸ ਕਰਕੇ ਜੋ ਵੀ ਦਿਨ ਭਰ ਦੇ ਵਿੱਚ ਗਲਤੀਆਂ ਤੁਹਾਡੇ ਤੋਂ ਹੋਈਆਂ ਨੇ, ਭਾਵੇਂ ਉਹ ਗਲਤੀਆਂ ਜਾਣੇ ਵਿੱਚ ਹੋਈਆਂ, ਭਾਵੇਂ ਅਣਜਾਣੇ ਦੇ ਵਿੱਚ। ਕਈ ਵਾਰ ਕੁਝ ਲੋਕ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਕਰ ਬੈਠਦੇ ਨੇ, ਜਿਵੇਂ ਕਿਸੇ ਦਾ ਦਿਲ ਦੁਖਾ ਦਿੱਤਾ, ਕਿਸੇ ਦਾ ਕਿਸੇ ਪ੍ਰਕਾਰ ਦੇ ਨਾਲ ਮਾੜਾ ਕਰ ਬੈਠੇ। ਪਰ ਕੁਝ ਲੋਕ ਐਸੇ ਵੀ ਹੁੰਦੇ ਆ ਜੋ ਜਾਣ ਬੁੱਝ ਕੇ ਕਿਸੇ ਦਾ ਦਿਲ ਦੁਖਾਉਂਦੇ ਆ, ਕਿਸੇ ਦਾ ਮਾੜਾ ਕਰਦੇ ਆ। ਤਾਂ ਜਿੱਦਾਂ ਵੀ ਤੁਹਾਡੇ ਤੋਂ ਮਾੜਾ ਹੋਇਆ, ਕਿਸੇ ਦਾ ਦਿਲ ਦੁਖਾਇਆ, ਕਿਸੇ ਦਾ ਨੁਕਸਾਨ ਹੋ ਗਿਆ, ਜੋ ਵੀ ਤੁਸੀਂ ਗਲਤੀ ਕੀਤੀ ਹੈ ਨਾ, ਉਹ ਪੂਰੀ ਇਮਾਨਦਾਰੀ ਦੇ ਨਾਲ ਮੰਨ ਕੇ ਵਾਹਿਗੁਰੂ ਜੀ ਤੋਂ ਮਾਫੀ ਮੰਗਣੀ ਹੈ ਅਤੇ ਅੱਗੇ ਤੋਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਪਾਤਸ਼ਾਹ ਮੈਨੂੰ ਇੱਦਾਂ ਦੀਆਂ ਗਲਤੀਆਂ ਤੋਂ ਬਚਾ ਲੈਣਾ। ਕਿਉਂਕਿ ਜਦੋਂ ਆਪਾਂ ਇੱਦਾਂ ਦੀਆਂ ਗਲਤੀਆਂ ਕਰਦੇ ਹਾਂ, ਕਿਸੇ ਦੇ ਦਿਲ ਨੂੰ ਦੁਖਾਉਂਦੇ ਹਾਂ, ਕਿਸੇ ਦੇ ਬਾਰੇ ਮਾੜਾ ਸੋਚਦੇ ਹਾਂ ਜਾਂ ਮਾੜਾ ਕਰਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਤਾਂ ਇਹ ਸਾਡਾ ਮਾੜਾ ਕਰਮ ਬਣਦਾ ਹੈ ਜੋ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਦੂਰ ਲੈ ਕੇ ਜਾਂਦਾ ਹੈ। ਸਾਡੇ ਪੁੰਨ, ਸਾਡੇ ਚੰਗੇ ਕਰਮਾਂ ਨੂੰ ਵੀ ਇਹ ਗਲਤੀਆਂ, ਇਹ ਮਾੜੇ ਕੰਮ ਖਾ ਜਾਂਦੇ ਨੇ। ਇਸ ਲਈ ਹਰ ਗਲਤੀ ਦੇ ਲਈ ਮਾਫੀ ਮੰਗਣੀ ਆ। ਉਸ ਤੋਂ ਬਾਅਦ ਤੀਸਰੀ ਗੱਲ, ਜੇ ਤੁਹਾਡਾ ਕਿਸੇ ਨੇ ਦਿਲ ਦੁਖਾਇਆ ਹੈ ਤਾਂ ਤੁਸੀਂ ਉਹਨੂੰ ਦਿਲੋਂ ਮਾਫ ਕਰ ਦਿਓ। ਜੇ ਤੁਹਾਡੇ ਤੋਂ ਕਿਸੇ ਦਾ ਦਿਲ ਦੁਖਿਆ ਤਾਂ ਉਹਦੇ ਤੋਂ ਮਾਫੀ ਮੰਗਣੀ ਹੈ। ਜੇ ਤੁਹਾਨੂੰ ਕਿਸੇ ਨੇ ਦੁੱਖ ਦਿੱਤਾ ਹੈ, ਦੁੱਖ ਪਹੁੰਚਾਇਆ ਹੈ, ਤਾਂ ਉਹਨੂੰ ਦਿਲੋਂ ਮਾਫ ਕਰ ਦਿਓ। ਜਦੋਂ ਅਸੀਂ ਖੁਦ ਹੀ ਕਿਸੇ ਦੇ ਨਾਲ ਹਿਸਾਬ ਕਰਨ ਦੇ ਚੱਕਰ ਦੇ ਵਿੱਚ ਪੈ ਜਾਂਦੇ ਹਾਂ ਨਾ, ਵੀ ਜੇ ਇਹਨੇ ਮੇਰਾ ਮਾੜਾ ਕੀਤਾ, ਮੈਂ ਵੀ ਹੁਣ ਉਹਦਾ ਮਾੜਾ ਕਰਾਂਗਾ, ਮੈਂ ਇੱਦਾਂ ਦਾ ਜਵਾਬ ਦੇਵਾਂਗਾ, ਤਾਂ ਫਿਰ ਪਰਮਾਤਮਾ ਵੀ ਕਹਿੰਦੇ ਵੀ ਚਲੋ ਠੀਕ ਹੈ, ਤੂੰ ਜੋ ਕਰਨਾ ਹੈ ਆਪੇ ਹੀ ਕਰ ਲਾ। ਪਰ ਜਦੋਂ ਅਸੀਂ ਸਾਰੀ ਗੱਲ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਸੁੱਟ ਦਿੰਦੇ ਹਾਂ, ਉਹਨਾਂ ਤੇ ਛੱਡ ਦਿੰਦੇ ਹਾਂ, ਤਾਂ ਪਰਮਪਿਤਾ ਪਰਮਾਤਮਾ ਜੀ ਫਿਰ ਸਾਡੇ ਲਈ ਸਹੀ ਫੈਸਲੇ ਕਰਦੇ ਨੇ। ਇਸ ਕਰਕੇ ਪਰਮਾਤਮਾ ਜੀ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਨੀ ਕਿ ਪਾਤਸ਼ਾਹ ਮੈਂ ਉਹਨਾਂ ਨੂੰ ਮਾਫ ਕਰ ਦਿੱਤਾ ਹੈ, ਤੁਸੀਂ ਵੀ ਮਾਫ ਕਰ ਦੇਣਾ। ਜਦੋਂ ਆਪਾਂ ਕਿਸੇ ਨੂੰ ਮਾਫ ਕਰਦੇ ਹਾਂ, ਸਾਡੇ ਮਨ ਦਾ ਬੋਝ ਲਹਿ ਜਾਂਦਾ ਹੈ। ਜਦੋਂ ਅਸੀਂ ਆਪਣੀ ਗਲਤੀ ਕਰਕੇ ਗਲਤੀ ਨੂੰ ਮੰਨਦੇ ਹਾਂ, ਕਿਸੇ ਤੋਂ ਮਾਫੀ ਮੰਗਦੇ ਹਾਂ, ਉਦੋਂ ਵੀ ਸਾਡੇ ਮਨ ਦਾ ਬੋਝ ਲਹਿ ਜਾਂਦਾ ਹੈ। ਨਹੀਂ ਤਾਂ ਕਈ ਵਾਰ ਅਸੀਂ ਕੁਝ ਗੱਲਾਂ ਮਨ ਵਿੱਚ ਰੱਖ ਕੇ ਆਪਣੇ ਮਨ ਨੂੰ ਦੁਖੀ ਕਰਦੇ ਰਹਿੰਦੇ ਹਾਂ, ਮਨ ਦੇ ਉੱਤੇ ਬੋਝ ਪਾਈ ਰੱਖਦੇ ਹਾਂ। ਸੋ ਮਾਫੀ ਮੰਗਣਾ ਅਤੇ ਕਿਸੇ ਨੂੰ ਮਾਫ ਕਰ ਦੇਣਾ ਇਹ ਬਹੁਤ ਵੱਡੇ ਗੁਣ ਆ ਅਤੇ ਇਹ ਗੁਣ ਕਿਸੇ ਕਿਸੇ ਦੇ ਵਿੱਚ ਹੁੰਦੇ ਆ, ਹਰੇਕ ਬੰਦੇ ਦੇ ਵਿੱਚ ਨਹੀਂ ਹੁੰਦੇ। ਜੇ ਤੁਹਾਡੇ ਵਿੱਚ ਹੈ ਤਾਂ ਤੁਸੀਂ ਬਹੁਤ ਕਰਮਾਂ ਵਾਲੇ ਹੋ, ਪਰਮਾਤਮਾ ਦੀ ਬੜੀ ਵੱਡੀ ਕਿਰਪਾ ਹੈ। ਉਸ ਤੋਂ ਬਾਅਦ ਇਹ ਚੌਥੀ ਗੱਲ, ਵਾਹਿਗੁਰੂ ਜੀ ਨੂੰ ਹਰ ਰੋਜ਼ ਕਹਿਣਾ ਕਿ ਵਾਹਿਗੁਰੂ ਜੀ, ਇਹ ਜੋ ਵੀ ਪੂਰਾ ਦਿਨ ਬੀਤਿਆ, ਇਹਦੇ ਵਿੱਚ ਮੈਂ ਜੋ ਵੀ ਕੰਮ ਧੰਦੇ ਕੀਤੇ, ਜ਼ਿੰਮੇਵਾਰੀਆਂ ਨਿਭਾਈਆਂ, ਪਰਮਾਤਮਾ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਨਿਭਾਈਆਂ, ਤੁਹਾਡੀ ਕਿਰਪਾ ਨਾਲ ਕੰਮ ਕੀਤੇ। ਸਾਰੇ ਕੰਮਾਂ ਕਾਰਾਂ ਦੇ ਲਈ ਆਪ ਜੀ ਦਾ ਸ਼ੁਕਰਾਨਾ, ਸੋਹਣਾ ਦਿਨ ਲੰਘਾਉਣ ਦੇ ਲਈ ਆਪ ਜੀ ਦਾ ਸ਼ੁਕਰਾਨਾ। ਪਾਤਸ਼ਾਹੀ ਰਾਤ ਵੀ ਸੋਹਣੀ ਬੀਤੇ, ਫਿਰ ਅਗਲਾ ਦਿਨ ਚੜ੍ਹਨਾ ਹੈ, ਫਿਰ ਰਾਤ ਦਾ ਸ਼ੁਕਰਾਨਾ।
ਉਸ ਤੋਂ ਬਾਅਦ ਪੰਜਵੀਂ ਗੱਲ, ਇਹ ਵਾਹਿਗੁਰੂ ਜੀ ਦੇ ਅੱਗੇ ਆਪਾਂ ਅਰਦਾਸ ਕਰਨੀ ਆ, ਵਾਹਿਗੁਰੂ ਜੀ ਤੋਂ ਮੰਗਣਾ ਹੈ। ਮੰਗਣਾ ਕੀ ਹੈ? ਅੰਮ੍ਰਿਤ ਵੇਲਾ। ਕਿ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਦਿਓ, ਕਿ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਮੈਨੂੰ ਉਦਮੀ ਬਣਾਓ, ਮਿਹਨਤੀ ਬਣਾਓ, ਤਾਂ ਜੋ ਮੈਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ, ਮੈਂ ਆਪਣੀ ਮਿਹਨਤ ਦਾ ਕਰਕੇ ਖਾ ਸਕਾਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦੀ ਮੁਹਤਾਜ। ਪਰਮਾਤਮਾ ਤੋਂ ਜਦੋਂ ਮੰਗਣਾ ਹੈ ਨਾ, ਮਿਹਨਤ ਮੰਗਣੀ ਆ ਕਿ ਪਾਤਸ਼ਾਹ ਮੈਨੂੰ ਮਿਹਨਤ ਕਰਨ ਦਾ ਉਦਮ, ਬਲ, ਤਾਕਤ ਬਖਸ਼ੋ। ਅੰਮ੍ਰਿਤ ਵੇਲਾ ਮੰਗੋ, ਅੰਮ੍ਰਿਤ ਵੇਲੇ ਦਾ ਨਿਤਨੇਮ ਮੰਗੋ ਕਿ ਪਾਤਸ਼ਾਹ ਕਿਰਪਾ ਕਰੋ ਤਾਂ ਜੋ ਮੈਂ ਸਵੇਰੇ ਉੱਠ ਕੇ ਆਪ ਜੀ ਦਾ ਨਾਮ ਜਪ ਸਕਾਂ, ਆਪ ਜੀ ਦੀ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਸਕਾਂ, ਆਪ ਜੀ ਦਾ ਗਿਆਨ ਹਾਸਲ ਕਰ ਸਕਾਂ। ਪਾਤਸ਼ਾਹ ਤੋਂ ਸੇਵਾ ਦੀ, ਸਿਮਰਨ ਦੀ ਦਾਤ ਮੰਗੋ, ਕਿਉਂਕਿ ਇਹਨਾਂ ਦਾਤਾਂ ਨੇ ਹੀ ਸਾਡਾ ਬੇੜਾ ਪਾਰ ਲਗਾਉਣਾ ਹੈ।